ਪਰਮ ਸਤਿਕਾਰਯੋਗ ਗੁਰੂ ਖਾਲਸਾ ਪਿਆਰੀ ਸਾਧ ਸੰਗਤ, ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਬਸੈ ਮਨ ਆਏ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸਿੱਖ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸ਼ਹਿਨਸ਼ਾਹ ਦੀ ਗੋਦ ਵਿੱਚ ਆਨੰਦ ਮਾਣ ਰਹੀ ਗੁਰੂ ਕੀ ਸਾਧ ਸੰਗਤ। ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠੈ ਗੁਰੂ ਦਰਸਾਰ। ਕਿਤਨੇ ਵੱਡੇ ਭਾਗ ਸੁਭਾਗ ਸਮਾਂ ਪ੍ਰਾਪਤ ਹੋਇਆ, ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਸੇਵਨ ਸਿਮਰਤ ਆਪਣਾ ਬਿਨਸੈ ਸਭ ਮੰਦਾ। ਇਸ ਮਹਾਨ ਪਵਿੱਤਰ ਧਰਤੀ ਤੇ ਜੋ ਚਰਨ ਪਾਏ ਬਾਬਾ ਬਲਜੀਤ ਸਿੰਘ ਫਕਰ ਨੇ, ਕਿਉਂਕਿ ਮਹਾਂਪੁਰਖਾਂ ਦੀਆਂ ਬਖਸ਼ਿਸ਼ਾਂ ਲੈ ਕੇ ਕਿ ਇੱਕ ਨਹੀਂ ਉਹਨਾਂ ਨੇ ਤਾਰਿਆ, ਗਿਣਤੀ ਨਹੀਂ ਹੋ ਸਕਦੀ ਜਿਨ੍ਹਾਂ ਤੇ ਮਹਾਂਪੁਰਖਾਂ ਨੇ ਬਖਸ਼ਿਸ਼ਾਂ ਕੀਤੀਆਂ ਨੇ। ਕਈ ਤਾਂ ਦੁਬਾਰੇ ਆਉਣ ਦੀ ਗੁੰਜਾਇਸ਼ ਹੀ ਨਹੀਂ ਲਗਾਉਂਦੇ ਸੀ ਮਹਾਂਪੁਰਖ ਇੰਨਾ ਤਾਰੇ, ਪਰ ਬਖਸ਼ਿਸ਼ਾਂ ਲੈ ਕੇ ਸੋ ਜਿਹੜੇ ਸ਼ੁਕਰਾਨਾ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨੇ, ਆ ਸ਼ੁਕਰਾਨੇ ਕਰਨੇ। ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ, ਧਨ ਦਾਰਾ ਸੁਤ ਲక్ష్ਮੀ ਪਾਪੀ ਗ੍ਰਹਿ ਪ੍ਰੀਤ। ਇਹੋ ਜਿਹੇ ਸਮਾਗਮਾਂ ਤੇ ਮਹਾਂਪੁਰਖਾਂ ਦੀਆਂ ਯਾਦਾਂ ਮਨਾਉਣੀਆਂ, ਕਿਉਂਕਿ ਮਹਾਂਪੁਰਖ ਆਪ ਬਚਨ ਕਰਿਆ ਕਰਦੇ ਵੀ ਭਾਈ ਮਹਾਂਪੁਰਖਾਂ ਦਾ ਆਉਣਾ ਹੀ ਆਉਣਾ ਹੁੰਦਾ, ਜਾਣਾ ਨਹੀਂ ਹੁੰਦਾ। ਅੰਸਾ ਵੰਸਾ ਜੁਗਕਾਰ ਨਿਤ ਨਿਮਿਤ ਛੇ ਪ੍ਰਕਾਰ ਦਾ ਮਹਾਂਪੁਰਖਾਂ ਦਾ ਆਉਣਾ ਹੁੰਦਾ। ਸੋ ਆਓ ਉਹਨਾਂ ਮਹਾਂਪੁਰਖਾਂ ਦੀਆਂ ਯਾਦਾਂ ਕਿੱਥੇ ਬਖਸ਼ੀਸ਼ਾਂ ਕਿੱਥੇ ਨਹੀਂ ਕੀਤੀਆਂ ਮਹਾਂਪੁਰਖਾਂ ਨੇ। ਸਕੂਲਾਂ ਵੱਲ ਦੇਖੀਏ, ਨਿਸ਼ਾਨ ਸਾਹਿਬ ਵੱਲਾਂ ਦੇਖੀਏ, ਗੁਰਦੁਆਰਿਆਂ ਵੱਲ ਦੇਖੀਏ, ਕਾਲਜਾਂ ਵੱਲ ਦੇਖੀਏ, ਕਿਸੇ ਤੋਂ ਛਿਪੀ ਨਹੀਂ ਗੱਲ। ਅਰ ਪੁੱਤਰਾਂ ਦੀਆਂ ਦਾਤਾਂ ਕਿੰਨੀਆਂ ਕੁ ਦਿੱਤੀਆਂ ਮਹਾਂਪੁਰਖਾਂ ਦੇ ਵਿੱਚ। ਫਿਰ ਵੀ ਜੁਰਤ ਸੀ ਸਰਕਾਰੀ ਬੰਦਿਆਂ ਨੂੰ ਵੀ, ਸਰਦਾਰ ਬੇਅੰਤ ਸਿੰਘ ਵਰਗੇ, ਰਾੜੇ ਵਾਲੇ ਗਿਆਨ ਸਿੰਘ ਵਰਗਿਆਂ ਨੂੰ ਐਂ ਝਣਕ ਦਿੰਦੇ ਸੀ, ਕਿਸੇ ਦੀ ਹੈ ਜੁਰਤ? ਉਸ ਵੇਲੇ ਮਹਾਂਪੁਰਖ ਜੋ ਸੇਵਾਵਾਂ ਕੀਤੀਆਂ ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ, ਐਮਪੀ ਦੇ ਵਿੱਚ, ਰਾਜਸਥਾਨ ਤੇ ਮਹਾਰਾਸ਼ਟਰ ਹਜ਼ੂਰ ਸਾਹਿਬ ਦੀ ਧਰਤੀ ਤੇ ਵੀ ਭਜਨਗੜ੍ਹ ਗੁਰਦੁਆਰਾ, ਇੱਕ ਥਾਂ ਨਹੀਂ ਸੇਵਾ ਚਲਾਈ ਮਹਾਂਪੁਰਖਾਂ ਨੇ। ਬਹੁਤ ਬਰਕਤਾਂ ਲੈ ਕੇ ਆਏ ਸੀ। ਰਿਸ਼ੀਕੇਸ਼ ਦੀ ਧਰਤੀ ਤੇ ਮਹਾਂਪੁਰਖਾਂ ਨੇ ਸੇਵਾਵਾਂ ਆਰੰਭ ਕਰ ਦਿੱਤੀਆਂ, ਸਰੋਵਰ ਬਣਾਇਆ ਇੱਕ ਹਫ਼ਤੇ ਦੇ ਵਿੱਚ, ਸਾਰਾ ਆਪ ਦੇ ਕੋਲੋਂ ਮਟੀਰੀਅਲ ਲਾਇਆ। ਜਿਹੜਾ ਟਰਸਟ ਦਾ ਪ੍ਰਧਾਨ ਸਰਦਾਰ ਗੁਰਬਖਸ਼ ਸਿੰਘ ਜੀ ਹੇਮਕੁੰਟ ਤੱਕ 6 ਸਥਾਨਾਂ ਦਾ ਜ਼ਿੰਮੇਵਾਰ ਉਸ ਵੇਲੇ ਉਹ ਸੀ ਗੁਰਬਖਸ਼ ਸਿੰਘ। ਜਿਸ ਵੇਲੇ ਯਾਤਰਾ ਜਾ ਕੇ ਆਏ ਤੇ ਮਹਾਂਪੁਰਖਾਂ ਦੇ ਕੰਨੀ ਸੋਰੇ ਕਿਸੇ ਨੇ ਗੱਲ ਕਰ ਦਿੱਤੀ ਹੈ ਵੀ ਮਹਾਰਾਜ ਖਰਚਾ ਤੁਸੀਂ ਕੀਤਾ, ਇਹਨੇ ਆਪਦੇ ਗਿਣਤੀ ਦੇ ਵਿੱਚ ਪਾ ਲਿਆ ਖਰਚਾ, ਇਹਨੇ ਆਪਦੇ ਰਜਿਸਟਰਾਂ 'ਚ ਪਾ ਲਿਆ ਤੁਹਾਡਾ ਖਰਚਾ। ਇੱਕ ਗੱਲ। ਦੂਸਰੀ, ਇੱਕ ਫਕੀਰ ਫੱਕਰ ਉਸਦੇ ਗੁਰਦੁਆਰੇ ਤੇ ਕਬਜ਼ਾ ਕਰ ਲਿਆ। ਉਹ ਮਹਾਂਪੁਰਖਾਂ ਸੰਧਿਆ ਦਾ ਟਾਈਮ, ਉਹਨੇ ਬੇਨਤੀ ਕਰਤੀ, ਮਹਾਰਾਜ ਮੇਰਾ ਗਰੀਬ ਦਾ ਗੁਰਦੁਆਰਾ ਆ ਪ੍ਰਧਾਨ ਟਰਸਟ ਦਾ ਜਿਹੜਾ ਇਹਨਾਂ ਨੇ ਦੱਬ ਲਿਆ। ਮਹਾਂਪੁਰਖ ਕਹਿੰਦੇ ਕੋਈ ਨਹੀਂ। ਫਿਰ ਸਾਰਾ 400 ਦੇ ਤਕਰੀਬ ਸੰਗਤਾਂ, ਬੀਬੀਆਂ, ਭਰਾ, ਬਜ਼ੁਰਗ ਸਾਰੇ 400 ਦੇ ਲਗਭਗ, ਉਹ ਰੇਲਾਂ ਰਾਹੀਂ, ਗੱਡੀਆਂ ਰਾਹੀਂ, ਟਰੱਕਾਂ, ਬੱਸਾਂ ਰਾਹੀਂ ਬਹੁਤ ਸੰਗਤ ਪਹੁੰਚੀ ਹੋਈ ਸੀ। ਉਸ ਹੇਮਕੁੰਟ ਦੀ ਯਾਤਰਾ ਤੋਂ ਵਾਪਸ ਮੁੜਦੇ ਹਾਂ ਤੇ ਉਸ ਵੇਲੇ ਮਹਾਂਪੁਰਖ, ਚਲੋ ਭਾਈ ਤੇਰਾ ਗੁਰਦੁਆਰਾ, ਜਿੰਦੇ ਤੜਾ ਕੇ ਉਹ ਫੱਕਰ ਨੂੰ ਬਿਠਾਉਣਾ ਕੀਤਾ ਮਹਾਂਪੁਰਖਾਂ ਨੇ। ਸਰਦਾਰ ਗੁਰਬਖਸ਼ ਸਿੰਘ ਜਿਹੜਾ ਟਰਸਟ ਦਾ ਪ੍ਰਧਾਨ ਸੀ, ਲਵੇ ਨੂੰ ਆਇਆ, ਕਹਿੰਦਾ ਜੀ ਇੱਕ ਨੂੰ ਮਾੜਾ ਜਿਹਾ ਕਰਨਾ, 4-5 ਛੱਡਤੀਆਂ ਕੰਨ ਦੀ ਜੜ੍ਹਾਂ 'ਚੋਂ। ਹੈ ਕਿਸੇ ਦੀ ਜ਼ਰੂਰਤ ਦੂਸਰੀ ਸਟੇਟ ਦੇ ਵਿੱਚ ਜਾ ਕੇ ਕਰ ਦੇਵੇ ਕੁਛ? ਉਧਰੋਂ ਕਿਉਂਕਿ ਫਿਰ ਉਹ ਮਾਫੀਆਂ ਮੰਗੇ, ਉਹਨੇ ਕੁਛ ਨਹੀਂ ਕਿਹਾ। ਕਹਿੰਦੇ ਉਹ ਤਾਂ ਖਰਚ ਅਸੀਂ ਕਰੀਏ, ਬਣਾਉਣ ਸਾਧੂ, ਤੂੰ ਖਰਚੇ ਪਾਵੇਂ। ਮਾਫੀ ਮੰਗ ਲਈ। ਜਿਸ ਵੇਲੇ ਸਰੋਵਰ ਦਾ ਉਦਘਾਟਨ ਕੀਤਾ ਸੀ, ਉਸ ਵੇਲੇ ਮਹਾਂਪੁਰਖਾਂ ਨੇ ਜਲ ਲਿਆ ਕੇ ਪਾਉਣਾ ਕੀਤਾ, ਪਰ ਉਸ ਵੇਲੇ ਇਸ਼ਨਾਨ ਵਾਸਤੇ ਉਦਘਾਟਨ ਕਰਦੇ ਆ ਮਹਾਂਪੁਰਖ, ਉਸ ਵੇਲੇ 2.5-3 ਘੰਟੇ ਇੱਕ ਜਗ੍ਹਾ ਤੇ ਖੜ੍ਹ ਕੇ ਸਿਮਰਨ ਕਰਦੇ ਰਹੇ ਸਰੋਵਰ ਦੇ ਵਿੱਚ। ਬਚਨ ਕਰ ਦਿੱਤਾ, ਕਹਿੰਦੇ ਭਾਈ ਐਗਤੀ ਪਾਇਆ ਇਹਦਾ ਗੰਗਾ ਨੂੰ ਜਲ ਜਾਇਆ ਕਰੂ, ਜਾ ਕੇ ਦੇਖ ਲਓ ਦੋ ਧਾਰਾਂ ਜਿੱਥੇ ਮਹਾਂਪੁਰਖਾਂ ਨੇ ਚਰਨ ਟਿਕਾਏ ਸੀ, ਦੋ ਧਾਰਾਂ ਉੱਥੋਂ ਹੁਣ ਵੀ ਸਰੋਵਰ ਦੇ ਵਿੱਚੋਂ ਗੰਗਾ ਨੂੰ ਜਾ ਰਹੀਆਂ ਨੇ। ਰਿਸ਼ੀਕੇਸ਼ ਦੀ ਗੱਲ ਹੈ ਇਹ, ਕਿਉਂਕਿ ਹਰਿਦੁਆਰ ਵੀ ਬਣਾਇਆ ਲਬਾਣਿਆਂ ਨਾਲ ਮਹਾਂਪੁਰਖਾਂ ਦੀ ਯਾਦ ਦੇ ਵਿੱਚ, ਦੇਹਰਾਦੂਨ ਵੀ ਬਣਾਏ, ਗੁਰਕੁਰਖੇਤਰ, ਕਪਾਲ ਮੋਚਨ, ਜੇ ਇੱਕ ਗਿਣਤੀ ਕਰੀਏ ਗੁਰੂ ਬਹੁਤ ਪੰਜਾਬ ਦੇ ਗੁਰਦੁਆਰੇ ਗਿਣ ਲਓ ਕਿੰਨੇ ਨੇ, ਕਿੰਨੇ ਲੱਖਾਂ ਨੂੰ ਮਹਾਂਪੁਰਖਾਂ ਨੇ ਅੰਮ੍ਰਿਤ ਛਕਾਇਆ। ਅੱਜ ਵੀ ਉਹ ਹਾਜ਼ਰ ਨੇ ਜਿੱਥੇ ਸੁਖ ਸਾਗਰ ਅੱਜ ਆਪਾਂ ਬਰਸੀ ਮਨਾ ਕੇ ਹਟੇ ਮਹਾਂਪੁਰਖਾਂ ਦੀ, ਦੇਸਾਂ ਪ੍ਰਦੇਸਾਂ ਤੱਕ ਧੁੰਮਾਂ ਪੈ ਗਈਆਂ। ਇਹੋ ਜਿਹਾ ਇਕੱਠ ਤੇ ਇਹੋ ਜਿਹਾ ਡਿਸਪਲਨ ਜਿਹੜਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਸ਼ਿਕਾਇਤ ਕਰਨ ਦਾ ਸਮਾਂ ਹੀ ਨਹੀਂ ਮਿਲਿਆ। ਮਹਾਂਪੁਰਖ ਹਾਜ਼ਰ ਨਹੀਂ ਸੀ, ਹੋਰ ਕੀ ਹੋ। ਉਸ ਜਗ੍ਹਾ ਦੇ ਜਿਹੜੇ ਮਾਲਕ ਸੀ ਗੁਰਦਿਆਲ ਸਿੰਘ, ਮਹਾਂਪੁਰਖਾਂ ਦੇ ਨਾਲ ਵੀ ਰਹੇ, ਜਿਹਨੂੰ ਸਾਹਿਬ ਜੀ ਕਹਿੰਦੇ ਹੁੰਦੇ ਮਹਾਂਪੁਰਖ, ਉਹਨਾਂ ਦੇ ਬੇਟੇ ਨਾਹਰ ਸਿੰਘ, ਸੰਗਾਰਾ ਸਿੰਘ ਅਮਰੀਕਾ ਦੇ ਵਿੱਚ ਨੇ। ਉਹਦੇ ਆਪ ਦੱਸਣ ਦੀ ਗੱਲ ਸੀ, ਪੰਚਮੀ ਦੇ ਦਿਹਾੜੇ ਉਹਨੇ ਜਾਣਾ ਵੀ ਸੀ, ਪਰ ਨਮਸਕਾਰ ਕਰਨ ਆਇਆ, ਆਪਦੇ ਵੱਲੋਂ ਦੱਸ ਕੇ ਗਿਆ ਮਹਾਂਪੁਰਖਾਂ ਦੀ ਮਹਿਮਾ।
ਕਹਿੰਦਾ ਮੇਰਾ ਬੇਟਾ ਜੱਗਾ ਬਹੁਤ ਢਿੱਲਾ ਹੋ ਗਿਆ, ਦਾਖਲ ਰਿਹਾ ਤੇ ਡਾਕਟਰ ਨੇ ਅੱਜ ਸ਼ਾਮ ਨੂੰ ਮੈਨੂੰ ਸਿਰ ਹਲੂਣ ਦਿੱਤਾ ਵੀ ਕੋਈ ਪਤਾ ਨਹੀਂ ਸ਼ਿੰਗਾਰਾ ਸਿੰਘ ਕੀ ਹੋਊਗਾ। ਬਿਲਕੁਲ ਮੇਰਾ ਵੀ ਚਿਹਰਾ ਉਦਾਸ। ਮੈਂ ਰਾਤ ਨੂੰ ਮਹਾਂਪੁਰਖਾਂ ਨੂੰ ਯਾਦ ਕਰਕੇ ਰੋਇਆ, ਮਹਾਰਾਜ ਜਦ ਤੁਸੀਂ ਹੁੰਦੇ ਸੀ ਤੁਹਾਡੇ ਕੋਲ ਪੁਕਾਰ ਕਰਦੇ ਸੀ, ਹੁਣ ਅਸੀਂ ਕਿਹਦੇ ਕੋਲ ਕਰੀਏ ਮਹਾਰਾਜ? ਮੇਰੇ ਬੱਚਾ ਜਿਹੜਾ ਹਸਪਤਾਲ ਪਿਆ, ਹੁਣ ਪਤਾ ਨਹੀਂ ਰਾਤ ਲੰਘੂ ਨਹੀਂ ਲੰਘੂ। ਐਂ ਕਰਦਾ ਬਿਰਲਾਪ ਕਰਦਾ ਰੋਂਦਾ, ਕਹਿੰਦਾ ਮੈਂ ਸੌਂ ਗਿਆ। ਜਦ ਮੇਰੀ ਅੱਖ ਲੱਗੀ ਉਸ ਵੇਲੇ ਹਲੂਣਾ ਦੇ ਕੇ ਕਹਿੰਦੇ ਮਹਾਂਪੁਰਖ, ਕਹਿੰਦੇ ਉਹ ਸਿਉੜੇ ਵਾਲਾ ਗਿਆ ਨਹੀਂ, ਸਾਨੂੰ ਯਾਦ ਵੀ ਕਰਿਆ ਕਦੇ, ਹੁਣ ਕਿਹੜਾ ਅਸੀਂ ਗਏ ਹਾਂ ਕਿਤੇ। ਐਨਾ ਬਚਨ ਕਰਕੇ ਹਲੂਣਾ ਦੇ ਦਿੱਤਾ ਤੇ ਤੜਕੇ ਨੂੰ ਸੋਚਿਆ ਵੀ ਗੱਲੇ ਕੁਛ ਹੋਰ ਹੋ ਪਈ। ਬੜਾ ਉਸ ਵੇਲੇ ਨਿਮਰਤਾ ਨਾਲ ਜਾਂਦਾ ਹੈ, ਬੜਾ ਸ਼ੋਕ ਮਤੇ 'ਚ ਵੀ ਮੇਰੇ ਬੇਟੇ ਨਾਲ ਪਤਾ ਨਹੀਂ ਕੀ ਹੋਇਆ। ਉਹ ਜਿਸ ਵੇਲੇ ਡਾਕਟਰ ਵੱਲ ਦੇਖਿਆ, ਡਾਕਟਰ ਵੀ ਖੁਸ਼, ਅੰਦਰ ਗਿਆ ਤੇ ਬੇਟਾ ਉਦੋਂ 9 ਪਰ 9। ਉਹਨੂੰ ਪੁੱਛਿਆ, ਕਹਿੰਦਾ ਮਹਾਂਪੁਰਖ ਜਿਹੜੇ ਆਪਣੀ ਫੋਟੋ ਲੱਗੀ ਹੈ ਡੈਡੀ, ਇਹਨਾਂ ਨੇ ਮੈਨੂੰ ਜਾਣ ਤੋਂ ਰੋਕਿਆ ਵੀ ਇਹ ਤਾਂ ਸਾਡੇ ਸੇਵਕ ਦਾ, ਇਹ ਨਹੀਂ ਅਸੀਂ ਜਾਣ ਦਿੰਦੇ। ਆਹ ਰਾਤੋਂ ਰਾਤ ਮਹਾਂਪੁਰਖਾਂ ਨੇ ਕਹਿੰਦੇ ਅਸੀਂ ਗਏ ਨਹੀਂ ਕਿਤੇ, ਮਹਾਂਪੁਰਖ ਹੁਣ ਵੀ ਹਾਜ਼ਰੇ ਨੂੰ ਹੁਣ ਵੀ ਕੰਮ ਕਰਦੇ ਆ। ਜਿਵੇਂ ਕਮੋ ਮਾਜਰਾ ਨੰਬੜਦਾਰ ਆਪ ਉਹ ਪਰਿਵਾਰ ਦੱਸਦਾ ਸੀ, ਉਹਦਾ ਭੋਗ ਪਾਇਆ ਨੰਬੜਦਾਰ ਦੇ, ਕਿਉਂਕਿ ਮਹਾਂਪੁਰਖ ਉਹਨਾਂ ਦੇ ਨਗਰ ਦੇ ਵਿੱਚ ਗਏ ਗਵਾਂਢੀਆਂ ਦੇ, ਤੇ ਉਹ ਨੰਬੜਦਾਰ ਆ ਗਿਆ ਰਜਿੰਦਰ ਸਿੰਘ, ਉਹਦੇ ਨੇਤਰਾਂ ਵਿੱਚ ਜਲ ਭਰਿਆ ਹੋਇਆ ਤੇ ਮਹਾਂਪੁਰਖ ਕਹਿੰਦੇ ਨੰਬੜਦਾਰਾ ਕੀ ਗੱਲ, ਬਰਾਗ ਦੇ ਵਿੱਚ ਹੈ? ਕਹਿੰਦਾ ਭੁੱਬ ਮਾਰੀ, ਕਹਿੰਦਾ ਮਹਾਰਾਜ ਮੈਂ ਕੀ ਕਰਾਂ, ਮੇਰੇ ਦੋਏ ਪੁੱਤਰ ਸੀ, ਦੋਏ ਚੜ੍ਹਾਈ ਕਰ ਗਏ। ਤਾਂ ਮਾਰੀ। ਮਹਾਂਪੁਰਖ ਕਹਿੰਦੇ ਰੋ ਨਾ, ਆ ਸਿਉੜੇ ਵਾਲਾ ਦੋਏ ਮੋੜ ਕੇ ਲਿਆਉਂ, ਉਹਨਾਂ ਨੂੰ ਮੋੜ ਕੇ ਲਿਆਉਂ, ਫਿਕਰ ਨਾ ਕਰ। 2-4 ਸਾਲ ਦੇ ਵਿੱਚ ਦੀ ਉਹ ਜਿਹੜੇ ਦੋਏ ਬੇਟੇ ਨੇ ਉਹਦੇ, ਹੁਣ ਉਹ 24-25 ਸਾਲ ਦਾ ਬੜਾ ਬੇਟਾ, ਛੋਟਾ ਉਦੋਂ 2 ਸਾਲ ਛੋਟਾ। ਉਸ ਨੇ ਦੱਸਿਆ ਵੀ ਸਾਡੇ ਡੈਡੀ ਨੂੰ ਮਹਾਂਪੁਰਖਾਂ ਨੇ ਬਚਨ ਕੀਤਾ ਸੀ ਕਿ ਇੱਕ ਤੇ ਹੱਥ ਮਾਰ ਕੇ ਕਹਿੰਦੇ ਸਿਉੜੇ ਵਾਲੇ ਨਾ ਜਾਣੀ ਜੇ ਉਹੀ ਨਾ ਮੋੜ ਕੇ ਲਿਆਂਦੇ। ਕਹਿੰਦੇ ਅਸੀਂ ਦੋ ਭਰਾ ਫਿਰ ਬਾਅਦ ਚ ਹੋ ਜਾ। ਇਹ ਮਹਾਂਪੁਰਖਾਂ ਦੀ ਇੱਕ ਗੱਲ ਨਹੀਂ, ਲਵਾਣੇ ਗਏ ਨਗਰ ਦੇ ਵਿੱਚ, ਟੇਕੂ ਲਵਾਣਾ, ਖੋਖ ਲਵਾਣਾ, ਜਿਹੜੇ ਭੋਲੇ ਉਹ ਨਹੀਂ ਨੇ ਉੱਪਰ ਜਿਹੜਾ ਸੜਕ ਤੇ ਲਵਾਣਾ। ਮਹਾਂਪੁਰਖ ਗਏ ਸੇਵਕ ਦੇ ਗ੍ਰਹਿ, ਇੱਕ ਬੀਬੀ ਮਹਾਂਪੁਰਖਾਂ ਕੱਲਿਆਂ ਦੇ ਕੇ ਮਹਾਂਪੁਰਖਾਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਮਹਾਂਪੁਰਖਾਂ ਨੂੰ ਦੇ ਉਹਦੇ ਨੇਤਰਾਂ ਵਿੱਚੋਂ ਜਲ ਭਰਿਆ।
ਮਹਾਂਪੁਰਖ ਕਹਿੰਦੇ, ਬੇਟਾ ਕੀ ਗੱਲ, ਬੈਰਾਗ ਕਿਉਂ ਕਰਦੀ ਹੈ, ਕਾਰਨ ਕੀ ਹੈ? ਉਹਨੇ ਆਪਣੇ ਦਿਲ ਦੀ ਦੱਸੀ ਗੱਲ, ਕਹਿੰਦੀ ਮਹਾਂਪੁਰਖੋ ਮੇਰੇ ਪਰਿਵਾਰ ਨੂੰ ਪਤਾ ਨਹੀਂ, ਮੈਨੂੰ ਸ਼ਾਦੀ ਕਰਨਾ ਚਾਹੁੰਦਾ ਪਰਿਵਾਰ ਮੇਰਾ, ਮੰਗਣੀ ਕਰ ਦਿੱਤੀ ਹੈ, ਰੋਕ ਕਰ ਦਿੱਤੀ ਹੈ ਤੇ ਵਿਆਹ ਦਾ ਵੀ ਦਿਨ ਮੁਕਰਰ ਕੀਤਾ ਗਿਆ ਹੈ। ਮਹਾਰਾਜ ਮੈਂ ਹੁਣ ਕਿਹਦੇ ਕੋਲ ਦੱਸਾਂ, ਇਹਨਾਂ ਨੂੰ ਤਾਂ ਪਤਾ ਨਹੀਂ, ਜਿਸ ਵੇਲੇ ਮੈਂ ਢਿੱਲੀ ਸੀ ਮੇਰੇ ਤਾਂ ਬੱਚੇ ਦਾ ਨਹੀਂ ਕੱਢ ਦਿੱਤੀ, ਬੱਚਾ ਜੇ ਮੇਰੇ ਨਾ ਹੋਇਆ ਤੇ ਮਾਂ ਦਾ ਉਹਦਾ ਉਸ ਵੇਲੇ ਇਸਤਰੀ ਦਾ ਬੱਚੇ ਦੇ ਬਿਨਾਂ ਕੋਈ ਇੱਜ਼ਤ ਨਹੀਂ ਰਹਿੰਦੀ। ਮਹਾਰਾਜ ਇਹ ਪਰਿਵਾਰ ਨੂੰ ਤੁਸੀਂ ਸਮਝਾਉਣਾ ਕਰੋ। ਉਸ ਵੇਲੇ ਉਹਨੂੰ ਵੀ ਤਸੱਲੀ ਕੀ ਦਿੱਤੀ ਮਹਾਂਪੁਰਖਾਂ ਨੇ, ਪੁੱਛ ਲਿਓ ਬੇਸ਼ੱਕ ਲਬਾਣੇ ਦੀ ਗੱਲ ਹੈ। ਮਹਾਂਪੁਰਖ ਕਹਿੰਦੇ, ਬੇਟਾ ਆਹ ਸਿਉੜੇ ਵਾਲਾ ਫਿਕਰ ਨਾ ਕਰ, ਜੋ ਮਾਂ ਪਿਓ ਕਹਿੰਦੇ ਨੇ ਮਾਂ ਪਿਓ ਦੀ ਗੱਲ ਮੰਨ, ਪਹਿਲਾਂ ਆਊ ਹਨੇਰੀ ਤੇ ਮਗਰੋਂ ਫਿਰ ਬਾਰਿਸ਼ ਵਰਖਾ ਹੋਏ ਜਾਂਦੀ ਹੁੰਦੀ ਹੈ। ਪਹਿਲਾਂ ਉਹਦੇ ਲੜਕੀ ਜੰਮੀ, ਫਿਰ ਦੂਸਰੀ ਜਿਹੜੀ ਬੱਚੇ ਦਾ ਨਹੀਂ ਕੱਢੀ ਵੀ ਹੋਵੇ, ਦੇਖੋ ਮਹਾਂਪੁਰਖ ਦੀ ਮਹਿਮਾ। ਸਤਿ ਸ੍ਰੀ ਅਕਾਲ। ਕਿਉਂਕਿ ਫਿਰ ਉਹ ਤੋਂ ਮਗਰੋਂ ਬਾਲਕ ਹੋਇਆ, ਇੱਕ ਨਹੀਂ ਗੱਲ। ਉਹ ਹੀਰੇ ਲਾਲ ਵਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲੇ। ਹੀਰੇ ਲਾਲ ਵਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲੇ। ਹੀਰੇ ਲਾਲ ਵਚਨ ਹੁੰਦੇ ਸੰਤਾਂ ਦੇ, ਵਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲੇ। ਹੀਰੇ ਲਾਲ ਵਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲੇ।
ਉਤਮ ਸ਼ਲੋਕ ਸਾਧ ਕੇ ਬਚਨ ਮੀਕ ਲਾਲ ਰਤਨ, ਸੁਣਤ ਕਮਾਵਤ ਹੋਤ ਆਧਾਰ ਆਪ ਤਰਹਿ ਲੋਕਾਂ ਨਿਸਤਾਰ। ਮਹਾਂਪੁਰਖਾਂ ਦੇ ਬਚਨ ਹੁੰਦੇ ਨੇ ਬਚਨ, ਕਿਉਂਕਿ ਜਿਵੇਂ ਭਾਵੇਂ ਅੱਜ ਜੇ ਸੋਚੀਏ ਸੰਗਰਾਂਦ ਦਾ ਦਿਹਾੜਾ ਹੈ, ਸੰਗਰਾਂਦ ਦੇ ਸਾਵਣ ਦੀ ਸੰਗਰਾਂਦ ਦੇ ਨਾਗਾਂ, ਮਿਰਗਾਂ, ਮੱਛੀਆਂ, ਇਹਨਾਂ ਨੂੰ ਖੁਸ਼ੀਆਂ ਆਉਂਦੀਆਂ ਨੇ, ਚਾਅ। ਤੇ 12 ਮਾਹਾਂ ਭਾਵੇਂ ਤੁਖਾਰੀ ਰਾਗ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਦੇ ਵੀ ਉਚਾਰਿਆ ਸੀ, ਜੇ ਅੱਜ ਦਾ ਮਹਾਤਮ ਫੇਰ ਵੀ ਉਹ ਗੂੜ੍ਹ ਗਿਆਨ ਸੀ, ਨਹੀਂ ਸਮਝ ਆਉਂਦਾ, ਪੰਡਤਾਂ ਦੇ ਕੋਲ ਜਾਣਾ ਪੈਂਦਾ ਸੀ। ਪੰਡਤ ਨੇ ਇਨਕਾਰ ਕਰ ਦਿੱਤਾ, ਗੁਰੂ ਤਾਂ ਤੁਸੀਂ ਅਰਜਨ ਦੇਵ ਨੂੰ ਮੰਨਦੇ ਹੋ, ਮਹਾਤਮ ਸਾਤੋਂ। ਜਦ ਆਹ ਗੱਲ ਕਹੀ, ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਅਸੀਂ ਨਹੀਂ ਪੰਡਤਾਂ ਦੇ ਕੋਲ ਜਾਣਾ, ਕਿਰਪਾ ਕਰੋ ਸਕੈਨ ਤੇ ਸਕੈਨ ਬਾਣੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਮਾਝ ਰਾਗ ਦੇ 133 ਅੰਗ ਤੇ ਅੱਜ ਸਾਰਿਆਂ ਨੇ ਮਹਾਤਮ ਸੁਣਿਆ ਹੀ ਹੈ, ਸਕੈਨ ਤੋਂ ਸਕੈਨ ਬਾਣੀ ਉਚਾਰਨ ਕੀਤੀ ਹੈ। ਦਸਵੀਂ ਦਾ ਸ਼ਹੀਦਾਂ ਦਾ ਵੀ ਦਿਹਾੜਾ ਹੈ, ਜਿੱਥੇ ਕਿ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ ਦਾ ਦਿਹਾੜਾ ਬਾਬਾ ਬੁੱਢਾ ਜੀ ਨੇ ਤਲਵਾਰਾਂ ਪਹਿਨੀਆਂ, ਦੁੱਲੇ ਤੇ ਨਾਥਾ ਨੇ 12 ਗਾਉਣੀਆਂ ਸ਼ੁਰੂ ਕੀਤੀਆਂ। ਇਤਿਹਾਸ ਹੈ, ਉਧਰ ਨੂੰ ਚੱਲੀਏ, ਬਹੁਤ ਸਮੇਂ ਦੀ ਲੋੜ ਹੈ। ਸ਼ਹੀਦ ਭਾਈ ਤਾਰੂ ਸਿੰਘ ਦਾ ਵੀ ਅੱਜ ਸ਼ਹੀਦੀ ਪੁਰਬ ਦਿਹਾੜਾ ਹੈ। ਬਾਬਾ ਤਾਰੂ ਸਿੰਘ ਸ਼ਹੀਦ ਜੋ ਕਿਉਂਕਿ ਆਪਦੀ ਦਸਾਂ ਨਹੁੰ ਦੀ ਕਿਰਤ ਕਰਕੇ ਸਿੰਘਾਂ ਦੀ ਸੇਵਾ ਕਰਿਆ ਕਰਦਾ ਸੀ, ਸ਼ਿਕਾਇਤ ਪਹੁੰਚ ਜਾਂਦੀ ਹੈ। ਸ਼ਿਕਾਇਤ ਨਹੀਂ, ਇੱਕ ਜਿਸ ਵੇਲੇ ਬਜ਼ੁਰਗ ਆ ਕੇ ਘਰੇ ਬੈਠਿਆ, ਉਹਦੇ ਨੇਤਰਾਂ ਵਿੱਚ ਜਲ ਆ ਕੇ ਧਾਹ ਮਾਰੀ, ਪਤਾ ਲੱਗਿਆ ਜੇ ਤੁਹਾਡੀ ਫਰਿਆਦ ਸੁਣ ਸਕਦਾ ਤਾਰੂ ਸਿੰਘ ਸੁਣ ਸਕਦਾ, ਹੋਰ ਕਿਸੇ ਦੀ ਗੁੰਜਾਇਸ਼ ਨਹੀਂ। ਬੜਾ ਪਰਉਪਕਾਰੀ ਹੈ। ਤਾਰੂ ਦੇ ਗ੍ਰਹਿ ਆ ਕੇ ਉਹਨੇ ਬਿਰਲਾਪ ਕੀਤਾ ਤੇ ਗੁਰੂ ਪਾਤਸ਼ਾਹ ਦੀ ਮਹਾਨ ਕਿਰਪਾ, ਭਾਈ ਤਾਰੂ ਸਿੰਘ ਨੇ ਆਖਿਆ, ਬਾਪੂ ਬੈਠ ਮੰਜੇ ਤੇ ਪ੍ਰਸ਼ਾਦਾ ਛਕ, ਦੱਸ ਤੈਨੂੰ ਕੀ ਦੁੱਖ ਹੈ? ਆਖਿਆ ਮੇਰੀ ਬੇਟੀ ਆ ਜਿਹੜੇ ਸੂਬਾ ਨਾ, ਇਹ ਮੈਨੂੰ ਧੱਕੇ ਨਾਲ ਮੇਰੀ ਬੇਟੀ ਨੂੰ ਲੈ ਗਿਆ, ਕਿਰਪਾ ਕਰ ਦਿਓ, ਤੁਹਾਡੇ 'ਚ ਬਲ ਹੈ, ਮੈਂ ਲਾਹੌਰ ਵੀ ਪਹੁੰਚਣਾ ਕੀਤਾ। ਕਹਿੰਦੇ ਕੋਈ ਗੱਲ ਨਹੀਂ, ਕਿਸੇ ਨੇ ਮੇਰੀ ਫਰਿਆਦ ਨਹੀਂ ਸੁਣੀ, ਮੈਂ ਤੁਹਾਡੇ ਕੋਲ ਆਇਆ, ਤੁਹਾਡੇ ਦਰ, ਤੁਸੀਂ ਮੇਰੀ ਜ਼ਰੂਰ ਸੁਣੋ। ਕਹਿੰਦੇ ਬਾਪੂ ਪਹਿਲਾਂ ਪ੍ਰਸ਼ਾਦਾ ਛਕ, ਤੈਨੂੰ ਬਾਪੂ ਕਹਿ ਦਿੱਤਾ, ਉਹ ਬੇਟੀ ਤੇਰੀ ਮੇਰੀ ਭੈਣ ਲੱਗੀ, ਹੁਣ ਤੂੰ ਫਿਕਰ ਨਾ ਕਰ। ਪ੍ਰਸ਼ਾਦਾ ਪਾਣੀ ਗੁਰੂ ਕੇ ਸਿੱਖਾਂ ਨੂੰ ਛਕਾਇਆ ਤੇ ਉਹ ਬਜ਼ੁਰਗ ਨੂੰ ਨਾਲ ਲਿਜਾ ਕੇ ਸਿੰਘਾਂ ਨੂੰ ਆਖਿਆ ਵੀ ਆਪਾਂ ਨੇ ਆਹ ਕੰਮ ਕਰਨਾ ਹੈ।
ਜਿਹੜਾ ਖਾਨ ਲੈ ਕੇ ਗਿਆ ਸੀ ਉਹਨੂੰ ਸ਼ਹੀਦ, ਕਿਉਂਕਿ ਪਹਿਲਾਂ ਬਜ਼ੁਰਗਾਂ ਤੋਂ ਬਾਹਰ ਖੁਲ੍ਹਾਇਆ, ਮੈਂ ਆਪਣੀ ਲੜਕੀ ਨੂੰ ਸਮਝਾਉਣਾ, ਬਾਹਰ ਖੋਲ੍ਹਿਆ, ਸਿੰਘ ਜਾ ਵੜੇ, ਨਾਲੇ ਉਹਨੂੰ ਸੋਧ ਆਏ ਤੇ ਨਾਲੇ ਬੇਟੀ ਛਡਾ ਕੇ ਲੈ ਕੇ ਆਏ। ਘੋੜਾ ਦਿੱਤਾ ਬੇਟੀ ਦੇ ਨਾਲ, ਸਾਰਾ ਹੋਰ ਖਰਚਾ ਦਿੱਤਾ। ਆ ਗਜਨੀ ਵੱਲ ਵਗ ਜਾ, ਤੇਰੇ ਨਾਲ ਹੁਣ ਹੋਰ ਫੇਰ ਤੈਨੂੰ ਤਾੜਨਗੇ ਮਾਰਨਗੇ, ਹੁਣ ਪਰੇ ਨਿਕਲ ਜਾ। ਉਹਨਾਂ ਨੂੰ ਖਰਚਾ ਵੀ ਦਿੱਤਾ। ਇਹ ਤਾਰੂ ਸਿੰਘ ਦਾ ਵੀ ਸ਼ਹੀਦ ਸੀ। ਜਿਸ ਵੇਲੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ ਇਹ ਧਰਤੀ ਤੇ ਗੁਰੂ ਮਹਾਰਾਜ ਦੀ ਸੇਵਾ ਵਿੱਚ ਲੜਾਈ ਲੱਗੀ ਹੈ, ਜੰਗ ਹੋ ਰਿਹਾ ਹੈ, ਉਹਦੇ ਵਿੱਚ ਭਾਈ ਕਿਉਂਕਿ ਇੱਕ ਸਿੰਘ ਮੁਗਲੂ ਸੀ, ਮੁਗਲੂ ਦੇ ਸੱਟਾਂ ਲੱਗੀਆਂ, ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਪਾਤਸ਼ਾਹ ਦੇ ਕੇ ਪੱਟਾਂ ਤੇ ਸਿਰ ਧਰ ਲਿਆ। ਮੁਗਲੂ ਦਾ ਤਲ ਦੇ ਪਰਨੇ ਨਾਲ ਮੁਖ ਸਾਫ਼ ਕਰਕੇ, ਮੁਗਲੂ ਦੱਸ ਤੇਰੇ ਕੀ ਖੁਆਇਸ਼ ਆ, ਮੇਰੇ ਜੰਗ ਵਿੱਚ ਦਾ ਸ਼ਹਾਦਤ ਦਾ ਜਾਮ ਪੀਤਾ ਹੈ, ਕੋਈ ਗੱਲ ਕਰ ਦੱਸ ਮੈਨੂੰ। ਤਿੰਨ ਆਵਾਜ਼ਾਂ ਦਿੱਤੀਆਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ ਨੇ, ਤਿੰਨਾਂ ਵਿੱਚ ਕੋਈ ਇਨਕਾਰ ਨਹੀਂ। ਤੀਸਰੀ ਦਫਾ ਤੋਂ ਬਾਅਦ ਮੁਗਲੂ ਕਹਿੰਦਾ, ਮਹਾਰਾਜ ਜੇ ਮੇਰੇ ਤੋਂ ਖੁਸ਼ ਹੋ ਨਾ ਤੁਸੀਂ, ਕਿਰਪਾ ਕਰਿਓ ਜਿਸ ਵੇਲੇ ਮੇਰਾ ਅੰਤ ਦਾ ਸਮਾਂ ਆਊ, ਜਿਵੇਂ ਹੁਣ ਤੁਸੀਂ ਮੈਨੂੰ ਸੰਭਾਲਿਆ, ਪੱਟਾਂ ਤੇ ਸਿਰ ਰੱਖਿਆ, ਮੁਕਟ ਸੰਭਾਲਿਆ, ਸਾਫ਼ ਕੀਤਾ, ਮਹਾਰਾਜ ਮੇਰੇ ਅੰਤ ਸਮੇਂ ਤੁਸੀਂ ਮੇਰੇ ਸਾਹਮਣੇ ਬੈਠੇ ਹੋ। ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਪਾਤਸ਼ਾਹ ਨੇ ਕੋਈ ਬਚਨ ਨਹੀਂ ਕੀਤਾ। ਮੁਗਲੂ ਕਹਿੰਦਾ, ਪਾਤਸ਼ਾਹ ਤੁਸੀਂ ਤਿੰਨ ਬਚਨ ਕੀਤੇ ਨੇ, ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਕੋਈ ਜਵਾਬ ਨਹੀਂ ਆਇਆ, ਕਿਰਪਾ ਕਰੋ ਮੇਰੇ ਅੰਤ ਸਮੇਂ ਆਪ ਕਿਰਪਾ ਕਰ ਦਿਓ ਆਉਣ ਦੀ। ਦੂਸਰੀ ਦਫਾ ਵੀ ਕੋਈ ਇਨਕਾਰ ਨਹੀਂ, ਕੋਈ ਜਵਾਬ ਨਹੀਂ ਦਿੱਤਾ ਗੁਰੂ ਛੇਵੇਂ ਪਾਤਸ਼ਾਹ। ਜਾਂ ਤੀਸਰੀ ਦਫਾ ਕਿਹਾ, ਮਹਾਰਾਜ ਤੁਸੀਂ ਤਿੰਨ ਬਚਨ ਦਿੱਤੇ ਸੀ, ਮੈਂ ਦੋ ਵਾਰ ਬੇਨਤੀ ਕੀਤੀ ਹੈ, ਮੈਨੂੰ ਹਾਂ ਨਾ ਦਾ ਕੋਈ ਜਵਾਬ ਨਹੀਂ ਦਿੱਤਾ। ਪਾਤਸ਼ਾਹ ਤੀਸਰੀ ਬੇਨਤੀ ਹੈ ਮੇਰੀ, ਮੇਰਾ ਅੰਤ ਸਮਾਂ ਤੁਸੀਂ ਸੰਭਾਲਣਾ ਕਰਿਓ। ਮੇਰੇ ਪੀਰ ਦੇ ਮਾਲਕ ਸ੍ਰੀ ਹਰਗੋਬਿੰਦ ਪਾਤਸ਼ਾਹ ਬਚਨ ਕਰਦੇ ਆ, ਹੁਣ ਮੁਗਲੋ ਅਸੀਂ ਤੇਰੇ ਨਾਲ ਵਾਅਦਾ ਤਾਂ ਨਹੀਂ ਕੀਤਾ, ਤੇਰੀ ਉਮਰ ਵਡੇਰੀ ਹੈ, ਅਸੀਂ ਤੇਰੇ ਤੋਂ ਪਹਿਲਾਂ ਇਹ ਚੋਲੇ ਨੂੰ ਤਿਆਗ ਦੇਣਾ, ਪਰ ਅਸੀਂ ਤੇਰੇ ਨਾਲ ਵਾਅਦਾ ਕਰਦੇ ਹਾਂ, ਬਾਰ ਖੁੱਲ੍ਹਾ ਰੱਖੀ, ਵੱਡਾ ਰੱਖੀ, ਘੋੜੇ ਸਮੇਤ ਆਵਾਂਗੇ, ਨੌਵੇਂ ਜਾਮੇ ਆਵਾਂਗੇ। ਕਿਉਂਕਿ ਨੌਵੇਂ ਜਾਮੇ ਪਾਤਸ਼ਾਹ ਗਏ ਨੇ ਬਖਸ਼ਣ ਵਾਸਤੇ ਮੁਗਲੂ ਨੂੰ। ਇਸੇ ਤਰ੍ਹਾਂ ਜਿਹੜੇ ਮਹਾਂਪੁਰਖਾਂ ਦੇ ਕੀਤੇ ਵਾਅਦੇ ਨੇ, ਜਿਹੜੇ ਜਿਹੜੇ ਪੁਰਾਣੇ ਸੇਵਕ ਨੇ ਨਾ ਵਾਅਦੇ ਕੀਤੇ ਸੀ, ਹੁਣ ਵਾਅਦੇ ਪਤਾ ਕਿਵੇਂ ਪੂਰੇ ਹੋ ਰਹੇ ਨੇ।
ਸੁੱਖ ਸਾਗਰ ਤੋਂ ਜਦੋਂ ਬਾਬਾ ਮੋਨੀ ਜੀ ਜਾਂਦੇ ਆ, ਉਹ ਉਹੀ ਪੂਰੇ ਕਰ ਰਹੇ ਆ ਤੇ ਸਾਨੂੰ ਬਚਨ ਕੀਤੇ ਸੀ, ਆਪ ਨਹੀਂ ਆਏ, ਤੁਸੀਂ ਉਹਨਾਂ ਦਾ ਹੀ ਰੂਪ ਹੋ, ਐਂ ਸੰਗਤ ਕਹਿੰਦੀ ਆ। ਆ ਬੈਠੇ ਆ ਬਾਬਾ ਮੋਨੀ ਜੀ, ਕਿਉਂਕਿ ਮਹਾਂਪੁਰਖਾਂ ਦੀਆਂ ਬਖਸ਼ਿਸ਼ਾਂ ਨੇ। ਮਹਾਂਪੁਰਖ ਇਹ ਵੀ ਕਹਿੰਦੇ ਹੁੰਦੇ, ਬਖਸ਼ੀਸ਼ ਕਰਾਉਣੀ ਔਖੀ ਹੈ, ਸੰਨ ਰਾਹ ਤੇ ਪਾਉਣੀ ਸੌਖੀ ਹੈ। ਆਓ ਆਪਾਂ ਉਹ ਵੀ ਮਹਾਂਪੁਰਖਾਂ ਨੂੰ ਸੁਣਾ। ਉਹ ਸੰਨ ਰਾਹ ਤੇ ਪਾਉਣੀ ਸੌਖੀ ਹੈ, ਸੰਨ ਰਾਹ ਤੇ ਪਾਉਣੀ ਸੌਖੀ ਹੈ।
ਪਾਉਣੀ ਸੌਖੀ ਐ, ਸੰਨ ਰਾਹ ਤੇ ਪਾਉਣੀ ਸੌਖੀ ਐ।
ਬਖਸ਼ੀਸ਼ ਕਰਾਉਣੀ ਔਖੀ ਹੈ, ਬਖਸ਼ੀਸ਼ ਕਰਾਉਣੀ ਔਖੀ ਹੈ।
ਬਖਸ਼ੀਸ਼ ਕਰਾਉਣੀ ਔਖੀ ਐ, ਬਖਸ਼ੀਸ਼ ਕਰਾਉਣੀ ਔਖੀ ਐ।
ਉਹ ਪ੍ਰੀਤ ਲਗਾਉਣੀ ਸਿੱਖਿਆ ਸੀ, ਪ੍ਰੀਤ ਲਗਾਉਣੀ ਸਿੱਖਿਆ ਸੀ।
ਪ੍ਰੀਤ ਲਗਾਉਣੀ ਸਿੱਖਿਆ ਸੀ, ਪ੍ਰੀਤ ਲਗਾਉਣੀ ਸਿੱਖਿਆ ਸੀ।
ਤੈਂ ਓੜ ਨਿਭਾਉਣੀ ਸਿੱਖਣੀ ਸੀ, ਤੈਂ ਓੜ ਨਿਭਾਉਣੀ ਸਿੱਖਣੀ ਸੀ।
ਤੈਂ ਓੜ ਨਿਭਾਉਣੀ ਸਿੱਖਣੀ ਸੀ, ਤੈਂ ਓੜ ਨਿਭਾਉਣੀ ਸਿੱਖਣੀ ਸੀ।
ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲੇ। ਹੀਰੇ ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਭਾਗਾਂ ਵਾਲੇ।
ਬਚਨ ਹੁੰਦੇ ਸੰਤਾਂ ਦੇ, ਸੁਣ ਲਓ ਵੱਡੇ ਭਾਗਾਂ ਵਾਲਿਓ। ਹੀਰੇ ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲਓ ਵੱਡੇ ਭਾਗਾਂ ਵਾਲਿਓ।
ਉਤਮ ਸ਼ਲੋਕ ਸਾਧ ਕੇ ਬਚਨ ਮਨੀਕ ਲਾਲ ਰਤਨ ਸੁਣਤ ਤੁਮਾਰ ਤੋਤ ਆਧਾਰ ਆਪ ਤਰੈ ਲੋਕਾਂ ਨਿਸਤਾਰ। ਕਿਉਂਕਿ ਸਮੇਂ ਦੀ ਸੰਕੋਚ ਹੈ, ਮਹਾਂਪੁਰਖਾਂ ਦਾ ਇਤਿਹਾਸ ਬਹੁਤ ਹੈ, ਕਿਤਨੇ ਕਿ ਇੱਕ ਇੱਕ ਕੱਲੇ ਕੱਲੇ ਬੰਦੇ ਕੋਲ ਗ੍ਰੰਥ ਪਿਆ, ਕਿਉਂਕਿ ਹੁਣ ਮਹਾਂਪੁਰਖ ਬਾਬਾ ਬਲਜੀਤ ਦਾਸ ਜੀ ਪੂਰੀ ਕਲਾ ਮਹਾਂਪੁਰਖਾਂ ਦੇ ਨਾਲ ਇਹਨਾਂ ਨੇ ਵੀ ਬਹੁਤ ਨਿਭਾਈ ਹੈ। ਫੌਜ ਦੀ ਨੌਕਰੀ, ਪੈਨਸ਼ਨ ਦਾ ਨਹੀਂ ਲਾਲਚ ਕੀਤਾ, ਮਹਾਂਪੁਰਖਾਂ ਦਾ ਬਚਨ ਮੰਨਿਆ। ਉੱਥੋਂ ਹੀ ਜਦੇ ਹੀ ਕਾਟੀ ਮਾਰ ਕੇ ਆ ਗਏ। ਉਹ ਥੋੜ੍ਹਾ ਹੀ ਸਮਾਂ ਰਹਿੰਦਾ ਸੀ ਪੈਨਸ਼ਨ ਦਾ, ਪਰ ਮਹਾਂਪੁਰਖਾਂ ਦਾ ਬਚਨ ਜਿਨ੍ਹਾਂ ਨੇ ਮੰਨਿਆ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਆ। ਮਹਾਂਪੁਰਖ ਬਾਬਾ ਬਲਜੀਤ ਦਾਸ ਜੀਆਂ ਦੇ, ਉਹਨਾਂ ਤੋਂ ਆਪਾਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਵਣ ਰਸਾਂ ਦੇ ਨਾਲ ਭਰਿਆ ਜੀ, ਸੰਗਤ ਹੋ ਗਈ ਸਾਧੂਆਂ ਦੀ। ਮੇਰਾ ਸਾਵਣ ਰਸਾਂ ਦੇ ਨਾਲ ਭਰਿਆ ਜੀ, ਸੰਗਤ ਮਿਲ ਗਈ ਸਾਧੂਆਂ ਦੀ। ਸਾਵਣ ਰਸਾਂ ਦੇ ਨਾਲ ਭਰਿਆ, ਰਸਾਂ ਦੇ ਨਾਲ ਭਰਿਆ, ਉਹਨਾਂ ਦਾ ਭਾਈ ਭਰਿਆ, ਸੰਗਤ ਮਿਲ ਗਈ ਸਾਧੂਆਂ ਦੀ। ਉਹ ਮਨ ਸਾਵਣ ਸੁਹਾਵਾ ਹੋ ਗਿਆ ਜੀ, ਸੰਗਤ ਕਰਕੇ ਸਾਧੂਆਂ ਦੀ। ਮਨ ਤਨ ਰਤਾ ਜੀ, ਮਨ ਤਨ ਰਤਾ ਜੀ, ਮਨ ਤਨ ਰਤਾ ਜੀ, ਮਨ ਤਨ ਰਤਾ ਜੀ। ਉਸਤਤ ਸੁਣ ਕੇ ਜੀ, ਸਾਧੂਆਂ ਦੀ, ਉਸਤਤ ਸੁਣ ਕੇ ਜੀ ਸਾਧੂਆਂ ਦੀ। ਉਸਤਤ ਕਰਕੇ ਜੀ ਸਾਧੂਆਂ ਦੀ, ਉਸਤਤ ਕਰਕੇ ਜੀ ਸਾਧੂਆਂ ਦੀ। ਬਾਬਾ ਵਾਲਾ ਜੀ ਨਾਮ ਵਾਲਾ ਰੰਗ ਲੱਗਿਆ, ਬਾਬਾ ਵਾਲਾ ਜੀ ਨਾਮ ਵਾਲਾ ਰੰਗ ਚੜਿਆ। ਇੱਕੋ ਨਾਮ ਪਿਆਰ, ਇੱਕੋ ਨਾਮ ਪਿਆਰ ਜਿਨ੍ਹਾਂ ਦਾ, ਇੱਕੋ ਨਾਮ ਪਿਆਰ, ਇੱਕੋ ਨਾਮ ਪਿਆਰ। ਤਾਰੇ ਸੰਸਾਰ, ਤਾਰੇ ਸੰਸਾਰ, ਤਾਰੇ ਸੰਸਾਰ, ਤਾਰੇ ਸੰਸਾਰ। ਮਹਿਮਾ ਸੰਤਾਂ ਦੀ, ਮਹਿਮਾ ਸੰਤਾਂ ਦੀ, ਦੇਖੋ ਮਹਿਮਾ ਸੰਤਾਂ ਦੀ, ਸੁਣ ਕੇ ਮਹਿਮਾ ਸੰਤਾਂ ਦੀ। ਕਥਨ ਨਾ ਜਾਈ, ਕਥਨ ਨਾ ਜਾਈ, ਕਥਨ ਨਾ ਜਾਈ, ਕਥਨ ਨਾ ਜਾਈ।
ਰਹਿਤ ਸੁਣੋ ਮੇਰੇ ਭਾਈ, ਸੰਤ ਕੀ ਰਹਿਤ ਸੁਣੋ ਮੇਰੇ ਭਾਈ। ਰਹਿਤ ਸੁਣੋ ਮੇਰੇ ਭਾਈ, ਸਾਧੂ ਕੀ ਰਹਿਤ ਸੁਣੋ ਮੇਰੇ ਭਾਈ।
ਸੁਣੋ ਮੇਰੇ ਭਾਈ, ਸਾਧੂ ਕੀ ਰਹਿਤ ਸੁਣੋ ਮੇਰੇ ਭਾਈ।